ਦੇ ਵਿੱਚ ਪੁਲਿਸ ਨੇ ਆਪਣੇ ਸਟਾਰ ਲਵਾਉਣ ਦੀ ਖਾਤਰ, ਫੀਤੀਆਂ ਲਵਾਉਣ ਦੀ ਖਾਤਰ, ਉੱਚੇ ਅਹੁਦੇ ਲੈਣ ਦੀ ਖਾਤਰ, ਫੋਕੀ ਸ਼ੋਹਰਤ ਲੈਣ ਦੀ ਖਾਤਰ, ਨਾਮ ਪਾਉਣ ਦੀ ਖਾਤਰ ਸਾਡੇ ਮੁੰਡੇ ਮਾਰੇ। ਹੁਣ ਵੀ ਐਂ ਲੱਗ ਰਿਹਾ ਹੋ ਰਿਹਾ। ਕੱਲੀ ਇਹ ਨਹੀਂ ਵੀ ਭਾਨੇ ਤੇ ਪਰਚਾ ਹੋਇਆ, ਇਹ ਲੜਾਈ ਉਹ ਜ਼ਬਰ ਦੇ ਖਿਲਾਫ ਹੈ। ਜਿਹੜਾ ਜ਼ਬਰ, ਜਿਹੜਾ ਜ਼ੁਲਮ ਉਹਦੇ ਨਾਲ ਸੀ ਸਟਾਫ ਲੁਧਿਆਣੇ ਹੋਇਆ, ਇਹ ਕੱਲ੍ਹ ਨੂੰ ਕਿਸੇ ਨਾਲ ਵੀ ਚੱਕ ਕੇ ਕਰਨਗੇ।
ਹੂੰ
ਅਸੀਂ ਚਾਹੁੰਦੇ ਉਹ ਬੰਦੇ ਕਟਹਿਰੇ 'ਚ ਖੜੇ ਹੋਣੇ ਚਾਹੀਦੇ ਆ, ਇਹ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਨੇ। ਜਿਹੜੇ ਬੰਦਿਆਂ ਨੇ ਭਾਨੇ ਦੇ ਨਾਲ, ਚਾਹੇ ਉਹ ਸੀ ਸਟਾਫ ਦਾ ਇੰਚਾਰਜ ਹੈ ਚਾਹੇ ਕੋਈ ਹੋਰ ਅਧਿਕਾਰੀ ਹੈ, ਜਿਹੜੇ ਬੰਦਿਆਂ ਨੇ ਵੀ ਉੱਥੇ ਉਹਦੇ ਨਾਲ ਇਹ ਸਾਰਾ ਕੁਝ ਆਪਣਾ ਘਾਣ ਕੀਤਾ, ਇਹ ਭਾਨਾ ਵੀ ਆ ਕੇ ਗੱਲ ਦੱਸੂਗਾ। ਉਹਨਾਂ ਦੇ ਮੋਬਾਈਲਾਂ ਦੇ ਵਿੱਚ ਵੀਡੀਓ ਹੋਣੀ ਹੈ। ਉਹ ਤਾਂ ਸਾਰਾ ਜਿਹੜਾ ਫੋਰੈਂਸਿਕ ਲੈਬ ਦੇ ਵਿੱਚ ਜਾ ਕੇ ਨਿਕਲ ਆਉਣੀਆਂ ਸਾਰੀਆਂ ਗੱਲਾਂ ਵੀ ਕਿਹੜੇ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ, ਡਿਲੀਟ ਵੀ ਕੀਤੀ ਨਿਕਲ ਆਉਂਦੀ ਹੈ। ਵੀ ਅੱਸੀ ਨੱਬੇ ਦਾ ਦੌਰ ਯਾਦ ਕਰਾਇਆ। ਰੱਟਾ ਐਡਾ ਵੱਡਾ ਖਤਰਾ ਕਿਸੇ ਮੁੱਖ ਮੰਤਰੀ ਲਈ ਕਿ ਮੁੱਖ ਮੰਤਰੀ ਕਹਿੰਦਾ ਮੈਨੂੰ ਨੰਗਾ ਕਰਕੇ ਕੁੱਟ ਕੇ ਦੀ ਵੀਡੀਓ ਬਣਾ ਕੇ ਭੇਜੋ। ਐਂ ਅੱਸੀ ਤੋਂ ਪਹਿਲਾਂ ਸ਼ੁਰੂ ਹੋਇਆ ਸੀ, ਉਦੋਂ ਵੀ ਐਂ ਕਹਿੰਦੇ ਸੀਗੇ ਵੀ ਇਹ ਤਾਂ ਯਾਰ ਇਹ ਤਾਂ ਕੋਈ ਬਦਮਾਸ਼ ਨੇ, ਇਹ ਉਦੋਂ ਬਾਅਦ ਫਿਰ ਅੱਤਵਾਦੀ ਵੱਖਵਾਦੀ ਕਹਿ ਕੇ ਮਾਰਨੇ ਸ਼ੁਰੂ ਕਰਤੇ। ਅਦਾਲਤਾਂ ਬਣੀਆਂ ਨੇ, ਜੇਲ੍ਹਾਂ ਬਣੀਆਂ ਨੇ, ਕਾਨੂੰਨ ਬਣੇ ਨੇ, ਉਹਦੇ ਹਿਸਾਬ ਨਾਲ ਫੈਸਲਾ ਹੋਵੇ। ਇੱਕੋ ਹੀ ਕਹਾਣੀ ਘੜਦੇ ਆ ਹਰ ਥਾਂ। ਪਰ ਮੈਂ ਬੇਨਤੀ ਕਰਦਾ, ਉਨੱਤੀ ਤਰੀਕ ਦਾ ਇਕੱਠ ਹੈ, ਸਾਰੀ ਸੰਗਤ ਨੂੰ, ਚਾਹੇ ਉਹ ਪੰਜਾਬ 'ਚ ਹੈ, ਹਰਿਆਣੇ 'ਚ ਹੈ, ਰਾਜਸਥਾਨ 'ਚ ਹੈ, ਕਿਉਂਕਿ ਹਰਿਆਣੇ ਤੱਕ ਦੇ ਬੰਦਿਆਂ ਦੇ ਭਾਨੇ ਨੇ ਪੈਸੇ ਵਾਪਸ ਕਰਾਏ ਆ।
ਹੂੰ
ਉਹ ਮੇਰਾ ਵੀਰ ਕੋਟ ਦੁੰਨਾ ਪਿੰਡ ਇਹਦਾ, ਉੱਥੇ ਹਰ ਹਾਲਤ ਉਨੱਤੀ ਤਰੀਕ ਨੂੰ ਹਰ ਹਾਲਤ ਸਾਨੂੰ ਪਹੁੰਚਣਾ ਚਾਹੀਦਾ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ Jagmeet singh khappian wali। ਗੱਲਬਾਤ ਕਰਾਂਗੇ, ਪਿਛਲੇ ਦਿਨੀ Bhana Sidhu ਦੀ ਗ੍ਰਿਫਤਾਰੀ ਹੁੰਦੀ ਹੈ ਤੇ ਗ੍ਰਿਫਤਾਰੀ ਦੇ ਅਧੀਨ ਜੋ ਉਹ ਅੱਸੀ ਨੱਬੇ ਦੇ ਦਹਾਕੇ ਦੇ ਵਿੱਚ ਤਸ਼ੱਦਦ ਕੀਤੇ ਜਾਂਦੇ ਸੀ ਜਾਂ ਬਹੁਤ ਸਾਰੇ ਉਦੋਂ ਬਾਅਦ ਦੇ ਵਿੱਚ ਪੰਜਾਬ ਦੇ ਮੁੰਡਿਆਂ ਨਾਲ ਤਸ਼ੱਦਦ ਹੋਇਆ, ਉਹ ਕਹਾਣੀ ਜਿਹੜੀ ਨਿਕਲ ਕੇ ਬਾਹਰ ਆਉਂਦੀ ਹੈ। lakha Sidhana ਜੀ ਇਸ ਚੀਜ਼ ਦਾ ਖੁਲਾਸਾ ਕਰਦੇ ਨੇ ਕਿ ਉਹਨਾਂ ਨਾਲ ਕੀ ਕੁਝ ਹੋਇਆ। ਪੰਜਾਬ ਦੇ ਮੁੱਖ ਮੰਤਰੀ ਤਸਵੀਰਾਂ ਦੇਖਦੇ ਨੇ। ਇੱਕ ਇੱਕ ਹੋਰ ਗੱਲ ਹੈ ਕਿ ਗੁਰਿੰਦਰ ਸਿੰਘ ਰੰਗਰੇਟਾ ਇਸ ਚੀਜ਼ ਤੇ ਮੋਹਰ ਲਾਉਂਦਾ ਹੈ ਕਿ ਮੈਂ ਸਾਰਾ ਕੁਝ ਕੋਲੇ ਖੜ ਕੇ ਕਰਵਾਇਆ। ਕੀ ਸੱਚ ਹੈ, ਕੀ ਝੂਠ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਅੱਜ ਜ਼ੁਬਾਨ ਹੋ ਗਈ ਹੈ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ
ਕੀ ਲੱਗਦਾ Bhana Sidhu ਨਾਲ ਇਦਾਂ ਹੀ ਹੋਇਆ ਸਾਰਾ ਕੁਝ?
ਵੀਰੇ, ਸਾਨੂੰ ਝੂਠ ਬੋਲਣ ਦੀ ਕੀ ਲੋੜ ਆ?
ਜੀ
ਕਿਹੜਾ ਬੰਦਾ ਆਪਦੀ ਮਿੱਟੀ ਪੱਟੂਗਾ, ਇਹ ਕਹੂਗਾ ਕਿ ਸਾਨੂੰ ਨੰਗਾ ਕਰਕੇ ਕੁੱਟਿਆ, ਸਾਡੀਆਂ ਵੀਡੀਓ ਬਣਾ ਬਣਾ ਭੇਜੀ ਹੈ ਮੁੱਖ ਮੰਤਰੀ ਨੂੰ?
ਬਿਲਕੁਲ,
ਕੌਣ ਕਹੂਗਾ ਇਹ ਗੱਲ?
ਹੂੰ
ਜੋ ਹੋਇਆ ਉਹ ਬਿਆਨ ਕੀਤਾ।
ਜੀ।
ਔਰ ਇਹ ਵੀ ਦੇਖੋ ਵੀ ਬੰਦੇ ਨੂੰ ਇੰਨਾ ਬੁਖਾਰ ਹੋਵੇ ਤੇ ਬੰਦੇ ਨੂੰ ਤੁਸੀਂ ਬਾਹਰ ਬੰਨ ਕੇ ਨੰਗਾ ਕਰਕੇ ਕੁੱਟਦੇ ਹੋ, ਉੱਤੇ ਪਾਣੀ ਪਾਉਂਦੇ ਤੇ ਗਾਹਾਂ ਮੁੱਖ ਮੰਤਰੀ ਦਾ ਕਿਰਦਾਰ ਦੇਖ ਲਓ ਕਿ ਮੁੱਖ ਮੰਤਰੀ ਦਾ ਪੱਧਰ ਦੇਖੋ, ਲੈਵਲ ਦੇਖੋ ਕਿੱਥੇ ਹੈ।
ਹੂੰ
ਇੱਥੇ ਲੋਕਾਂ ਨੇ ਕੈਪਟਨ ਵਰਗਿਆਂ ਨੂੰ ਕੀ ਕੁਛ ਨਹੀਂ ਕਿਹਾ। ਤੁਸੀਂ ਦੇਖਿਆ ਵੀ ਕਿਸੇ ਕੈਪਟਨ ਵਰਗੇ ਨੇ ਕਿਸੇ ਬੰਦੇ ਤੇ ਐ ਜ਼ੁਲਮ ਕੀਤਾ ਹੋਵੇ, ਉਹ ਵੀ ਇੱਕ ਆਮ ਬੰਦੇ ਤੇ? ਕੀ Bhana Sidhu ਐਡਾ ਵੱਡਾ ਥ੍ਰੈਟ ਹੈ, ਐਡਾ ਵੱਡਾ ਖਤਰਾ ਕਿਸੇ ਮੁੱਖ ਮੰਤਰੀ ਲਈ ਕਿ ਮੁੱਖ ਮੰਤਰੀ ਕਹਿੰਦਾ ਮੈਨੂੰ ਨੰਗਾ ਕਰਕੇ ਕੁੱਟ ਕੇ ਦੀ ਵੀਡੀਓ ਬਣਾ ਕੇ ਭੇਜੋ?
ਹੂੰ
ਤੇ ਇਹ ਇਹ ਜਿਹੜੀ ਉਹ ਬਿਲਕੁਲ ਜਿਵੇਂ ਤੁਸੀਂ ਕਿਹਾ ਵੀ ਅੱਸੀ ਨੱਬੇ ਦਾ ਦੌਰ ਯਾਦ ਕਰਾਇਆ, ਹਲੇ ਬਹੁਤ ਕਰਾਉਣਗੇ, ਹਲੇ ਕਰਾਇਆ ਨਹੀਂ, ਸ਼ੁਰੂਆਤਾਂ ਨੇ। ਝੂਠੇ ਮੁਕਾਬਲੇ ਸ਼ੁਰੂ ਹੋ ਗਏ, ਇੱਥੇ ਗੈਂਗਸਟਰ ਕਹਿ ਕੇ ਮਾਰਨ ਲੱਗ ਗਏ, ਨਸ਼ਾ ਤਸਕਰ ਕਹਿ ਕੇ ਮਾਰਨ ਲੱਗ ਗਏ। ਸਾਡੇ ਲੋਕ ਉਹ ਤੇ ਵੀ ਚੁੱਪ ਹੈ ਵੀ ਆਪਾਂ ਨੂੰ ਕੀ ਆ ਯਾਰ, ਇਹਦਾ ਗੈਂਗਸਟਰਾਂ ਨੂੰ ਮਾਰਦੇ ਆ, ਨਸ਼ਾ ਤਸਕਰਾਂ ਨੂੰ ਮਾਰਦੇ ਆ। ਐਂ ਅੱਸੀ ਤੋਂ ਪਹਿਲਾਂ ਸ਼ੁਰੂ ਹੋਇਆ ਸੀ, ਉਦੋਂ ਵੀ ਐਂ ਕਹਿੰਦੇ ਸੀਗੇ ਵੀ ਇਹ ਤਾਂ ਯਾਰ ਇਹ ਤਾਂ ਕੋਈ ਬਦਮਾਸ਼ ਨੇ, ਇਹ ਉਦੋਂ ਬਾਅਦ ਫਿਰ ਅੱਤਵਾਦੀ ਵੱਖਵਾਦੀ ਕਹਿ ਕੇ ਮਾਰਨੇ ਸ਼ੁਰੂ ਕਰਤੇ।
ਹੂੰ
ਆਈ ਹੁਣ ਚੱਲਣਾ ਕੰਮ। ਹੁਣ ਮੰਨ ਲਓ ਜਿਹੜਾ ਜਿਹੜਾ ਅੱਖ 'ਚ ਰੜਕੂਗਾ ਉਹ ਜਿਹਨੂੰ ਮਰਜ਼ੀ ਉਸ ਤਰੀਕੇ ਨਾਲ ਮਾਰ ਦੇਣ ਵੀ ਤਸਕਰ ਹੈ ਜੀ, ਗੈਂਗਸਟਰ ਹੈ ਜੀ, ਕਿ ਤੁਸੀਂ ਮੋਹਰ ਲਾ ਦਿਓਗੇ ਵੀ ਠੀਕ ਹੈ, ਤੇ ਕੱਲ੍ਹ ਨੂੰ ਛੱਡਿਆ ਇੱਥੇ ਬਖਸ਼ਿਆ ਕਿਹੜਾ ਜਾਊਗਾ?
ਹੂੰ
ਤੇ ਇਹਨਾਂ ਨੂੰ ਅਧਿਕਾਰ ਕਿਹਨੇ ਦਿੱਤਾ ਇਹ?
ਹੂੰ
ਕਿਸੇ ਸਰਕਾਰ ਕੋਲੇ ਕਿਹੜਾ ਅਧਿਕਾਰ ਹੈ, ਕਿਸੇ ਪੁਲਿਸ ਕੋਲੇ ਕਿਹੜਾ ਅਧਿਕਾਰ ਹੈ ਵੀ ਤੁਸੀਂ ਝੂਠੇ ਮੁਕਾਬਲੇ 'ਚ ਮਾਰ ਦਿਓ ਬੰਦਾ? ਅਦਾਲਤਾਂ ਬਣੀਆਂ ਨੇ, ਜੇਲ੍ਹਾਂ ਬਣੀਆਂ ਨੇ, ਕਾਨੂੰਨ ਬਣੇ ਨੇ, ਉਹਦੇ ਹਿਸਾਬ ਨਾਲ ਫੈਸਲਾ ਹੋਵੇ। ਇੱਕੋ ਹੀ ਕਹਾਣੀ ਘੜਦੇ ਆ ਹਰ ਥਾਂ। ਤਰਨਤਾਰਨ ਦੇ ਵਿੱਚ ਦੋ ਐਨਕਾਊਂਟਰ ਹੋਏ, ਉੱਥੇ ਵੀ ਕਹਾਣੀ ਇੱਕੋ ਹੀ। ਜੀਰੇ ਦੇ ਵਿੱਚ ਐਨਕਾਊਂਟਰ ਹੋਏ, ਉੱਥੇ ਵੀ ਕਹਾਣੀ ਇੱਕੋ ਹੀ ਵੀ ਇਹ ਜੀ ਅਸੀਂ ਇਹਨਾਂ ਦੀ ਜਿਹੜੀ ਹੈਰੋਇਨ ਸੀ ਜੀ ਉਹ ਨੱਪੀ ਪਈ ਸੀ ਨਹਿਰ ਦੀ ਪਟੜੀ ਤੇ, ਅਸੀਂ ਕਢਾਉਣ ਗਏ ਜੀ, ਨਾਲ ਸਾਡੀ ਪੁਲਿਸ ਪਾਰਟੀ ਸੀਗੀ ਤੇ ਉੱਥੇ ਇਹਨਾਂ ਨੇ ਜਿਹੜਾ ਦੱਬਿਆ ਪਿਆ ਪਿਸਤੌਲ ਸੀ ਉਹ ਕੱਢਿਆ ਨਾਲ ਹੈਰੋਇਨ ਦੇ, ਸਾਡੇ ਤੇ ਫਾਇਰਿੰਗ ਕਰਤੀ, ਸਾਡੇ ਪੁਲਿਸ ਵਾਲੇ ਦੇ ਪੱਗ 'ਚ ਵੱਜੀ ਤੇ ਅਸੀਂ ਜਵਾਬੀ ਫਾਇਰਿੰਗ 'ਚ ਮਾਰਤਾ। ਵੀ ਤੁਸੀਂ ਇਹ ਪੁੱਛਣ ਵਾਲਾ ਹੋਵੇ ਵੀ ਉਹਨੂੰ ਐ ਖੁੱਲਾ ਛੱਡ ਕੇ ਲੱਗੇ ਸੀ ਵੀ ਜਾ ਆ ਕੱਢ ਕੇ ਸਾਨੂੰ ਫੜਾ ਦੇ ਹੈਰੋਇਨ ਜਿਹੜੀ ਪਈ ਹੈ। ਨਾਲੇ ਐ ਕੱਢਦੀ ਆ ਪੁਲਿਸ ਜਾ ਕੇ, ਕੋਈ ਮੰਨ ਲਓ ਕੋਈ ਬੰਦਾ ਫੜ ਲੈਂਦੇ ਆ, ਉਹ ਕਹਿੰਦਾ ਵੀ ਮੇਰਾ ਫਲਾਣੇ ਥਾਂ ਫਲਾਨਾ ਸਮਾਨ ਪਿਆ, ਉਹਦਾ ਪੁਲਿਸ ਕਰੇ ਸਾਨੂੰ ਦੱਸ ਦੇ, ਆਪੇ ਚੱਕ ਲਾਂਗੇ ਕੱਢ ਲਾਂਗੇ। ਜਿਹੜੇ ਜੀਰੇ ਮੁੰਡੇ ਮਾਰੇ ਆ ਦੋ, ਉਹਦੇ ਚੋਂ ਇੱਕ ਮੁੰਡਾ ਤਾਂ ਉਹ ਸੀ, ਸ਼ਾਇਦ ਉਹਦਾ ਨਾਂ ਗੋਰਾ ਸਿੰਘ ਸੀ, ਪਤਾ ਨਹੀਂ ਕੋਈ ਇਸ ਤਰ੍ਹਾਂ ਨਾਂ ਸੀ। ਉਹ ਮੁੰਡਾ ਤਾਂ ਕਹਿੰਦੇ ਉਹਦੇ ਮੁੰਡੇ ਦੇ ਉਸ ਮੁੰਡੇ ਦੇ ਉੱਤੇ ਇੱਕ ਵੀ ਮੁਕੱਦਮਾ ਕੋਈ ਅਪਰਾਧਿਕ ਮੁਕੱਦਮਾ ਦਰਜ ਨਹੀਂ ਆ, ਤੇ ਉਹਦਾ ਪਰਿਵਾਰ ਵੀ ਸਾਹਮਣੇ ਆਇਆ ਵਿਚਾਰੇ ਬਿਲਕੇ ਵੀ ਸਾਡਾ ਮੁੰਡਾ ਖੇਤੀਬਾੜੀ ਕਰਦਾ ਸੀ ਚੰਗਾ ਭਲਾ ਤੇ ਚੱਕ ਕੇ ਮਾਰਤਾ।
ਹੂੰ
ਜਿਵੇਂ ਉਦੋਂ ਅੱਸੀ ਨੱਬੇ ਦੇ ਦੌਰ ਦੇ ਵਿੱਚ ਪੁਲਿਸ ਨੇ ਆਪਣੇ ਸਟਾਰ ਲਵਾਉਣ ਦੀ ਖਾਤਰ, ਫੀਤੀਆਂ ਲਵਾਉਣ ਦੀ ਖਾਤਰ, ਉੱਚੇ ਅਹੁਦੇ ਲੈਣ ਦੀ ਖਾਤਰ, ਫੋਕੀ ਸ਼ੋਹਰਤ ਲੈਣ ਦੀ ਖਾਤਰ, ਨਾਂ ਪਾਉਣ ਦੀ ਖਾਤਰ ਸਾਡੇ ਮੁੰਡੇ ਮਾਰੇ। ਹੁਣ ਵੀ ਐਂ ਲੱਗ ਰਿਹਾ ਹੋ ਰਿਹਾ। ਹੁਣ ਇਹ ਭਗਵੰਤ ਨੂੰ ਐ ਕਿ ਮੈਂ ਲੋਕਾਂ 'ਚ ਮੇਰੇ ਊਂ ਤਾਂ ਮੈਂ ਫੇਲ ਆ ਚਾਰ ਚੁਫੇਰੋਂ, ਐਂ ਮੈਂ ਲੋਕਾਂ 'ਚ ਵਾਹ ਵਾਹ ਖੱਟ ਲਾਂ ਵੀ ਦੇਖੋ ਮੈਂ ਤਾਂ ਗੈਂਗਸਟਰਾਂ ਨੂੰ ਮਾਰਨ ਲੱਗ ਗਿਆ, ਮੈਂ ਤਾਂ ਤਸਕਰਾਂ ਨੂੰ ਮਾਰਨ ਲੱਗ ਗਿਆ।
ਹੂੰ
ਇਹ ਗੱਲ ਉਧਰ ਨੂੰ ਤੁਰਦੀ ਨਜ਼ਰ ਲੱਗਦੀ ਹੈ। ਪਰ ਸਾਡੇ ਬੰਦੇ ਪਤਾ ਨਹੀਂ ਯਾਰ, ਜਿਹੜੇ ਕੋਈ ਬੁੱਧੀਜੀਵੀ ਬੰਦੇ ਨੇ ਜਾਂ ਜਿਹੜੇ ਕੋਈ ਮਨੁੱਖੀ ਅਧਿਕਾਰਾਂ ਦੀ ਗੱਲ ਕਰਨ ਵਾਲੇ ਲੋਕ ਨੇ, ਜਿਹੜੇ ਲੋਕ ਹੈਗੇ ਆ ਮੰਨ ਲਓ ਸਮਝਦਾਰ ਲੋਕ ਨੇ, ਉਹ ਵੀ ਚੁੱਪ ਨੇ ਮਸਲੇ ਤੇ। ਤੇ ਕਿੰਨੇ ਐਨਕਾਊਂਟਰ ਜਿਹੜੇ ਕਿੰਨੇ ਮੁੰਡੇ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਹੀ ਝੂਠੇ ਮੁਕਾਬਲੇ 'ਚ ਮਾਰੇ ਗਏ ਹੋਣੇ ਆ।
ਹੂੰ ਇਹ ਜ਼ਮਾਨਤ ਹੋ ਗਈ ਹੈ, ਬਾਹਰ ਆਉਣ ਦੇਣਗੇ ਜਾਂ ਖੈਰੇ ਵਾਲੀ ਹੋ ਸਕਦੀ ਹੈ?
ਬਿਲਕੁਲ ਪੂਰੀ ਸ਼ੰਕਾ ਕਿ ਇਹ ਹੋ ਸਕਦਾ ਕੋਈ ਮੁਕੱਦਮਾ ਨਵਾਂ ਤਿਆਰ ਕਰੀ ਬੈਠੇ ਹੋਣ ਨੂੰ ਉਹਦੇ ਚ ਉਲਝਾ ਕੇ ਦੁਬਾਰਾ ਫਿਰ ਅੰਦਰ ਰੱਖਣ ਦੀ ਲੰਮਾ ਸਮਾਂ ਲਈ ਕੋਸ਼ਿਸ਼ ਕਰਨ।
ਹੂੰ
ਪਰ ਮੈਂ ਬੇਨਤੀ ਕਰਦਾ, ਉਨੱਤੀ ਤਰੀਕ ਦਾ ਇਕੱਠ ਹੈ,
ਹੂੰ
ਇਕੱਠ ਕੋਟ ਦੋਨੇ ਰੱਖਿਆ ਗਿਆ ਸਾਰੀ ਸੰਗਤ ਨੂੰ, ਚਾਹੇ ਉਹ ਪੰਜਾਬ 'ਚ ਹੈ, ਹਰਿਆਣੇ 'ਚ ਹੈ, ਰਾਜਸਥਾਨ 'ਚ ਹੈ, ਕਿਉਂਕਿ ਹਰਿਆਣੇ ਤੱਕ ਦੇ ਬੰਦਿਆਂ ਦੇ ਭਾਨੇ ਨੇ ਪੈਸੇ ਵਾਪਸ ਕਰਾਏ ਆ।
ਜੀ। ਹੂੰ
ਉਹ ਮੇਰਾ ਵੀਰ ਕੋਟ ਦੋਨਾ ਪਿੰਡ ਇਹਦਾ, ਉੱਥੇ ਹਰ ਹਾਲਤ ਉਨੱਤੀ ਤਰੀਕ ਨੂੰ ਹਰ ਹਾਲਤ ਸਾਨੂੰ ਪਹੁੰਚਣਾ ਚਾਹੀਦਾ, ਕਿਉਂਕਿ ਇਹ ਲੜਾਈ ਇਕੱਲੀ ਇਹ ਨਹੀਂ ਵੀ ਭਾਨੇ ਤੇ ਪਰਚਾ ਹੋਇਆ, ਇਹ ਲੜਾਈ ਉਹ ਜ਼ਬਰ ਦੇ ਖਿਲਾਫ ਹੈ, ਜਿਹੜਾ ਜ਼ਬਰ, ਜਿਹੜਾ ਜ਼ੁਲਮ ਉਹਦੇ ਨਾਲ ਸੀ ਸਟਾਫ ਲੁਧਿਆਣੇ ਹੋਇਆ।
ਹੂੰ
ਇਹ ਕੱਲ੍ਹ ਨੂੰ ਕਿਸੇ ਨਾਲ ਵੀ ਚੱਕ ਕੇ ਕਰਨਗੇ, ਦੁਬਾਰੇ ਵੀ ਕਰਨਗੇ। ਅਸੀਂ ਚਾਹੁੰਦੇ ਉਹ ਬੰਦੇ ਕਟਹਿਰੇ 'ਚ ਖੜੇ ਹੋਣੇ ਚਾਹੀਦੇ ਆ, ਇਹ ਇਨਕੁਆਇਰੀਆਂ ਹੋਣੀਆਂ ਚਾਹੀਦੀਆਂ ਨੇ। ਜਿਹੜੇ ਬੰਦਿਆਂ ਨੇ ਭਾਨੇ ਦੇ ਨਾਲ, ਚਾਹੇ ਉਹ ਸੀ ਸਟਾਫ ਦਾ ਇੰਚਾਰਜ ਹੈ, ਚਾਹੇ ਕੋਈ ਹੋਰ ਅਧਿਕਾਰੀ ਹੈ, ਜਿਹੜੇ ਬੰਦਿਆਂ ਨੇ ਵੀ ਉੱਥੇ ਉਹਦੇ ਨਾਲ ਇਹ ਸਾਰਾ ਕੁਝ ਆਪਣਾ ਘਾਣ ਕੀਤਾ,
ਉਹਨਾਂ ਤੇ ਕਾਰਵਾਈ ਵੀ ਹੋ ਸਕਦੀ ਹੈ, ਕੋਰਟ 'ਚ ਪੇਸ਼ ਵੀ ਹੋ ਸਕਦੀ ਹੈ, ਕਿਉਂਕਿ ਜੇ ਸੁਰਿੰਦਰ ਸਿੰਘ ਇਹ ਗੱਲ ਕਹਿ ਸਕਦਾ, ਉਹ ਤਾਂ ਫਿਰ ਇੱਕ ਜਿਹੜੀ ਵੀਡੀਓ ਗਵਾਹ ਦੇ ਤੌਰ ਤੇ ਵਰਤੀ ਵੀ ਜਾ ਸਕਦੀ ਹੈ।
ਬਿਲਕੁਲ ਉਸ ਸਮੇਂ ਦੇ ਜਿੰਨੇ ਅਧਿਕਾਰੀ ਨੇ,
ਹੂੰ
ਇਹ ਭਾਨਾ ਵੀ ਆ ਕੇ ਗੱਲ ਦੱਸੂਗਾ, ਉਹਨਾਂ ਦੇ ਮੋਬਾਈਲਾਂ ਦੇ ਵਿੱਚ ਵੀਡੀਓ ਹੋਣੀ ਹੈ।
ਹੂੰ
ਉਹ ਤਾਂ ਸਾਰਾ ਜਿਹੜਾ ਫੋਰੈਂਸਿਕ ਲੈਬ ਦੇ ਵਿੱਚ ਜਾ ਕੇ ਨਿਕਲ ਆਉਣਗੀਆਂ ਸਾਰੀਆਂ ਗੱਲਾਂ ਵੀ ਕਿਹੜੇ ਮੋਬਾਈਲ ਦੇ ਵਿੱਚ ਵੀਡੀਓ ਬਣਾਈ ਗਈ, ਡਿਲੀਟ ਵੀ ਕੀਤੀ ਨਿਕਲ ਆਉਂਦੀ ਹੈ।
ਹੂੰ ਉਹ ਤਾਂ ਜਿਹੜੀ ਚੀਜ਼ ਕਿੱਥੇ ਵਰਤਿਆ ਗਿਆ ਸਭ ਕੁਝ ਪਤਾ ਲੱਗ ਜਾਂਦਾ, ਚਾਹੇ ਕੁਝ ਮਰਜ਼ੀ ਕਰ ਲਓ।
ਹਾਂ, ਉਹਦਾ ਸਾਰੇ ਉਸ ਸਮੇਂ ਦੇ ਜਿੰਨੇ ਅਧਿਕਾਰੀ ਆ, ਜਿਹਦੇ ਤੋਂ ਵੀਡੀਓ ਬਣਾ ਕੇ ਭੇਜੀ ਗਈ ਆ, ਉਹ ਸਾਰੇ ਬੰਦੇ ਕਟਹਿਰੇ 'ਚ ਖੜੇ ਹੋਣੇ ਚਾਹੀਦੇ ਆ, ਕਿਉਂਕਿ ਬਹੁਤ ਵੱਡਾ ਸਵਾਲ ਹੁੰਦਾ।
ਹੂੰ ਹੂੰ
ਫਿਰ ਆਪਾਂ ਕਹਿ ਦਿੰਦੇ ਆ ਵੀ ਅੱਕੇ ਹੋਏ ਬੰਦੇ ਨੇ ਰਾਹ ਅਖਤਿਆਰ ਕਰ ਲਿਆ ਗਲਤ। ਸਾਡੀ ਨੌਜਵਾਨੀ ਅੱਸੀ ਨੱਬੇ ਦੇ ਦੌਰ 'ਚ ਇਸੇ ਚੱਕਰ ਕਰਕੇ ਤਾਂ ਦੂਜੇ ਪਾਸੇ ਨੂੰ ਤੁਰ ਪਈ ਸੀ। ਮੰਨ ਲਓ ਤੁਹਾਡੇ ਕੋਲੇ ਇੱਕ ਇਨਸਾਨ ਕੋਲੇ ਉਹਦੀ ਇੱਜ਼ਤ ਜਿਹੜੀ, ਉਹੀ ਉਹਦੀ ਅਣਖ ਜਿਹੜੀ ਉਹ ਉਹਦੇ ਪੱਲੇ ਹੁੰਦੀ ਹੈ। ਜੇ ਉਹਦੀ ਇੱਜ਼ਤ ਹੀ ਤਾਰ ਦਿੱਤੀ ਗਈ, ਉਹਦੇ ਨਾਲ ਇਸ ਤਰ੍ਹਾਂ ਦਾ ਕਾਂਡ ਕਰ ਦਿੱਤਾ ਗਿਆ ਕਿ ਨੰਗਾ ਕਰਕੇ ਵੀਡੀਓ ਬਣਾ ਲਓ, ਤਾਂ ਬੰਦੇ ਦੀ ਇੱਜ਼ਤ ਰਹਿੰਦੀ ਕਿੱਥੇ ਆ?
ਹੂੰ
ਬੰਦਾ ਆਪਣੀਆਂ ਨਜ਼ਰਾਂ ਦੇ ਵਿੱਚ ਹੀ ਸ਼ਰਮ ਮਹਿਸੂਸ ਕਰਨ ਲੱਗ ਜਾਂਦਾ, ਉਹਨੂੰ ਆਪਣੇ ਆਪ 'ਚ ਹੀ ਹੀਣਤਾ ਮਹਿਸੂਸ ਹੋਣ ਲੱਗ ਜਾਂਦੀ ਹੈ ਵੀ ਯਾਰ ਮੇਰੀ ਨੰਗਾ ਕਰਕੇ ਵੀਡੀਓ ਬਣਾਈ ਗਈ ਹੈ। ਤੇ ਬੰਦਾ ਫਿਰ ਇੱਥੋਂ ਹੀ ਅੱਕ ਕੇ ਗਲਤ ਰਾਹਾਂ ਨੂੰ ਤੁਰਦਾ।
ਹੂੰ ਹੂੰ
ਤੇ ਇਹ ਕੀ ਸਾਡੀ ਜਵਾਨੀ ਨੂੰ ਉਹਨਾਂ ਰਾਹਾਂ ਤੇ ਤੋਰਨਾ ਚਾਹੁੰਦੇ ਆ? ਆਪਾਂ ਬੇਅੰਤ ਤੇ ਬੁੱਚੜ ਦੀ ਗੱਲ ਕਰਦੇ ਆ, ਇਹ ਘੱਟ ਆ ਬੁੱਚੜਪਣੇ ਨਾਲੋਂ।
ਹੂੰ
ਸੋ ਇਸ ਲਈ ਲੋਕਾਂ ਨੂੰ ਮੇਰੀ ਅਪੀਲ ਆ ਕਿ ਜਿੰਨੇ ਬੰਦੇ ਸਾਡੇ ਬੋਲਣ ਵਾਲੇ ਨੇ, ਸਾਡੇ ਹੱਕਾਂ ਦੀ ਗੱਲ ਕਰਦੇ ਆ, ਸਾਡੀ ਆਵਾਜ਼ ਬੁਲੰਦ ਕਰਦੇ ਆ, ਸਾਡੇ ਲੋਕਾਂ ਨੂੰ ਸੁਚੇਤ ਕਰਦੇ ਆ ਆਉਣ ਵਾਲੇ ਸਮੇਂ ਬਾਰੇ, ਤੇ ਜਿਹੜੀਆਂ ਸਰਕਾਰ ਦੀਆਂ ਲੋਕ ਮਾਰੂ ਨੀਤੀਆਂ ਨੇ ਉਹਨਾਂ ਦੇ ਪਾਜ, ਉਹਨਾਂ ਦੇ ਪਰਦੇ ਉਧੇੜਦੇ ਆ, ਉਹ ਬੰਦਿਆਂ ਦੇ ਨਾਲ ਖੜਨਾ ਸਿੱਖੋ ਬਾਈ।
ਜੀ।
ਅਸੀਂ ਜਿਉਂਦੇ ਜੀ ਬੰਦਿਆਂ ਦੇ ਨਾਲ ਨਹੀਂ ਖੜੇ। ਪਹਿਲਾਂ ਵੀ ਬਹੁਤ ਬੰਦੇ ਸਾਡੇ ਜਿਹੜੇ ਮਰਵਾ ਤੇ ਸਟੇਟ ਨੇ ਮਗਰੋਂ ਭੋਗਾਂ ਤੇ ਇਕੱਠ ਬਰਛੀਆਂ ਜਾਂ ਕੋਈ ਜੇਲ੍ਹਾਂ ਚੱਕ ਸਿੱਟ ਤੇ ਐਨਐਸਏ ਲਾ ਕੇ, ਉਹਨਾਂ ਨਾਲ ਵੀ ਅਸੀਂ ਕਦੇ ਖੜੇ ਨਹੀਂ ਹੈਗੇ। ਮਗਰੋਂ ਯਾਦ ਕਰੀ ਜਾਂਦੇ ਹੁੰਦੇ ਵੀ ਯਾਰ ਐਂ ਹੋ ਗਿਆ, ਮਾੜਾ ਹੋ ਗਿਆ, ਧੱਕਾ ਹੋ ਗਿਆ। ਦੇਖੋ ਇਹ ਤਾਂ ਫਿਰ ਡਰ, ਇਹ ਦਹਿਸ਼ਤ ਤਾਂ ਤੋੜਨੀ ਪੈਣੀ ਹੈ।
ਹੂੰ
ਜੇ ਐਂ ਡਰ ਕੇ ਵੀ ਐਂ ਨਾ ਹੋ ਜੇ, ਐਂ ਨਾ ਹੋ ਜੇ, ਸਾਨੂੰ ਨਾ ਕੁਝ ਹੋ ਜੇ, ਅਸੀਂ ਪਰਚੇ 'ਚ ਨਾ ਵਗ ਜਾਈਏ, ਜੇ ਘਰਾਂ 'ਚ ਐਂ ਬੰਦ ਕੁੰਡੇ ਲਾ ਕੇ ਵੜਦੇ ਰਹੇ ਤਾਂ ਵਾਰੀ ਘਰਾਂ 'ਚ ਬੈਠਿਆਂ ਦੀ ਆ ਜਾਣੀ ਹੈ। ਥੋੜਾ ਛੱਡਿਆ ਕੀ ਹੈ ਅਗਲਿਆਂ ਨੇ? ਥੋੜਾ ਸਾਰਾ ਕੁਝ ਦਾਅ ਤੇ ਆ।
ਤੁਹਾਡੀ ਬੋਲੀ, ਵਿਰਸੇ, ਪਾਣੀ, ਇਤਿਹਾਸ, ਜਵਾਨੀ ਪ੍ਰਵਾਸ ਕਰਕੇ ਬਾਹਰ ਭੱਜੀ ਜਾਂਦੀ ਹੈ, ਪੰਜਾਬ ਖਾਲੀ ਹੋਈ ਜਾਂਦਾ। ਤੁਹਾਡੀਆਂ ਨੌਕਰੀਆਂ ਉਹ ਸਾਰੇ ਯੂਪੀ ਬਿਹਾਰ ਦੇ ਪ੍ਰਵਾਸੀ ਕਾਬਜ ਹੋ ਰਹੇ ਨੇ, ਸਰਕਾਰੀ ਹੋਣ ਚਾਹੇ ਪ੍ਰਾਈਵੇਟ ਹੋਣ, ਭੱਠਿਆਂ ਤੇ ਹੋਵੇ, ਸ਼ੈਲਰਾਂ ਤੇ ਹੋਵੇ, ਕਾਰਖਾਨਿਆਂ ਤੇ, ਟੋਲ ਪਲਾਜ਼ਿਆਂ ਤੇ, ਬੈਂਕਾਂ 'ਚ, ਹਰ ਥਾਂ ਤੇ ਉਹ ਕਾਬਜ ਹੋ ਰਹੇ ਨੇ।
ਹੂੰ ਹੂੰ
ਜਾਣੀ ਸਾਡੇ ਪੱਲੇ ਹੈ ਕੁਛ ਨਹੀਂ।
ਤੁਸੀਂ ਹੁਣ ਇਲੈਕਸ਼ਨ ਦਾ ਐਲਾਨ, ਸੌਰੀ, ਚੋਣਾਂ ਦਾ ਐਲਾਨ ਕੀਤਾ ਹੈ ਨਾ, ਵੀ ਲੜ ਸਕਦੇ ਹੋ ਬਠਿੰਡੇ ਤੋਂ, ਤੁਸੀਂ ਪਿੰਡਾਂ ਦੇ ਵਿੱਚ ਵਿਚਰ ਰਹੇ ਹੋ, ਕਿੱਦਾਂ ਦੀਆਂ ਮੁਸੀਬਤਾਂ ਜਿਹੜੀਆਂ ਦੋ ਸਾਲ ਪਹਿਲਾਂ ਸੀ ਕੀ ਸੋਲਵ ਕਰਤੀਆਂ ਸਰਕਾਰ ਨੇ? ਨਸ਼ਾ ਖਤਮ ਦੀ ਗੱਲ ਕਰੀਏ, ਪੰਜਾਬ ਦੀ ਜਵਾਨੀ ਬਾਹਰਲੇ ਦੇਸ਼ਾਂ 'ਚ ਪ੍ਰਵਾਸ ਕਰ ਜਾਣੀ ਜਾਂ ਇੱਥੇ ਪ੍ਰਵਾਸੀ ਆ ਕੇ ਵਸ ਜਾਣੇ ਜਾਂ ਹੋਰ ਮੁਸੀਬਤਾਂ?
ਸਭ ਤੋਂ ਸਭ ਤੋਂ ਵੱਡੀ ਗੱਲ ਕਿ ਨਸ਼ੇ ਦਾ ਐਡਾ ਕੁ ਮਾੜਾ ਹਾਲ ਹੈ, ਲੋਕ ਕਹਿੰਦੇ ਸਾਨੂੰ ਕੱਖ ਨਹੀਂ ਚਾਹੀਦਾ ਯਾਰ, ਨਾ ਹਜ਼ਾਰ ਹਜ਼ਾਰ ਖਾਤਿਆਂ ਚਾਹੀਦਾ।
ਹੂੰ
ਮਾਵਾਂ ਤਾਂ ਐ ਮਿਲਕਦੀਆਂ ਵੀ ਅਸੀਂ ਕੀ ਕਰਨਾ ਹਜ਼ਾਰ ਹਜ਼ਾਰ ਖਾਤਿਆਂ 'ਚ, ਸਾਡੇ ਪੁੱਤ ਹੀ ਨਾ ਬਚੇ ਤਾਂ ਸਾਡੇ ਕੀ ਕਰਨੀਆਂ ਜਾਇਦਾਦਾਂ ਦੇ ਘਰ, ਕਿ ਸਾਡੇ ਜਵਾਕ ਨਾ ਬਚੇ ਤਾਂ।
ਹੂੰ ਹੂੰ
ਲੋਕ ਤਾਂ ਐ ਰੋਂਦੇ ਆ ਤੇ ਬੁਰਾ ਹਾਲ ਆ ਬਈ ਹਰ ਪਿੰਡ ਦੇ ਵਿੱਚ।
ਹੂੰ
ਕੋਈ ਪਿੰਡ ਐਸਾ ਨਹੀਂ, ਮੈਂ ਅੱਜ ਪੰਜਾਹ ਪਿੰਡਾਂ ਜਾ ਚੁੱਕਿਆ ਹੁਣ ਤੱਕ, ਹੁਣ ਚੋਣਾਂ ਸ਼ੁਰੂ ਹੋ ਗਏ, ਇਹ ਤਾਂ ਪੂਰੇ ਪੰਜਾਬ ਦੇ ਪਿੰਡਾਂ ਦੀ ਕਹਾਣੀ ਹੈ, ਪਰ ਇਹਨਾਂ ਪਿੰਡਾਂ 'ਚ ਮੈਂ ਦੇਖਿਆ ਜਾ ਕੇ ਵੀ ਕਿਸੇ ਪਿੰਡ 'ਚ ਪੰਜ ਮਰੇ ਆ, ਕਿਤੇ ਸੱਤ, ਕਿਤੇ ਦਸ, ਹਰ ਪਿੰਡ 'ਚ ਮੌਤਾਂ ਹੋਈਆਂ ਨੇ।
ਹੂੰ ਮਤਲਬ ਕਿ ਕੋਈ ਵੀ ਇਹੋ ਜਿਹਾ ਪਿੰਡ ਮਿਲਿਆ ਹੀ ਨਹੀਂ ਜਿੱਥੇ ਕੋਈ ਨਾ ਮਰਿਆ ਹੋਵੇ ਨਸ਼ੇ ਨਾਲ।
ਮੈਂ ਕਹਿੰਦਾ ਬੁਰਾ ਹਾਲ ਆ, ਤੇ ਇਹੋ ਜਿਹਾ ਪਿੰਡ ਵੀ ਨਹੀਂ ਦੇਖਿਆ ਜਿੱਥੇ ਨਾ ਵਿਕਦਾ ਹੋਵੇ। ਇੱਥੇ ਬੀਬਾ ਬਲਜਿੰਦਰ ਕੌਰ ਦਾ ਪਿੰਡ ਹੈ, ਐਮ ਐਲ ਏ ਹੈ, ਜਗ੍ਹਾ ਪਿੰਡ ਹੈ, ਉਹ ਕਹਿੰਦੇ ਸਾਡੇ ਪਿੰਡ ਸ਼ਰੇਆਮ ਦਾਣਾ ਮੰਡੀ 'ਚ ਦਿਨੇ ਹੀ ਵਿਕਦਾ।
ਹੂੰ
ਹੁਣ ਤੁਸੀਂ ਦੇਖੋ ਵੀ ਯਾਰ, ਆਪਾਂ ਕਹਿੰਦੇ ਆ, ਮੈਂ ਲੋਕਾਂ ਨੂੰ ਵੀ ਸਵਾਲ ਪੁੱਛਦਾ ਹੁੰਦਾ ਵੀ ਕੀ ਸਰਕਾਰਾਂ ਚਾਹੋ ਰੋਕ ਸਕਦੀਆਂ? ਕਹਿੰਦੇ ਰੋਕ ਸਕਦੇ ਆ। ਰੋਕਦਾ ਕਿਉਂ ਨਹੀਂ ਫਿਰ?
ਹੂੰ
ਰੋਕਣਾ ਇਸ ਕਰਕੇ ਨਹੀਂ, ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨਾ ਅਗਲਿਆਂ ਨੇ।
ਹੂੰ
ਤੇ ਆਪਾਂ ਸੰਭਲ ਜਾਂਗੇ, ਆਪਣੇ ਜਵਾਕਾਂ ਨੂੰ ਆਪ ਹੀ ਸਮਝਾ ਲਾਂਗੇ, ਜੇ ਸਾਡੀ ਜਵਾਨੀ ਆਪ ਹੀ ਸਮਝੇ ਤਾਂ ਬਚੇ ਰਵਾਂਗੇ। ਜੇ ਅਸੀਂ ਇਹ ਉਮੀਦ ਰੱਖੀ ਵੀ ਕੋਈ ਸਰਕਾਰ ਰੋਕੂ ਤਾਂ ਭੁੱਲ ਜਾਓ।
ਸਰਕਾਰ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ, ਵਾਅਦੇ ਝੂਠੇ ਨਿਕਲ ਗਏ ਸਾਰੇ।
ਦੇਖੋ ਆ, ਮੈਂ ਬਾਰੀ-ਬਾਰੀ ਗੱਲ ਸਟੇਜਾਂ ਤੇ ਸੁਣਾਉਂਦਾ ਵੀ ਯਾਰ ਜੇ ਕਰੋਨੇ ਵੇਲੇ ਇੰਨੇ ਤਿੰਨ ਕਰੋੜ ਬੰਦਾ ਘਰਾਂ 'ਚ ਧਾਰਤਾ ਸੀਗਾ, ਤਾਂ ਚਿੱਟਾ ਵੇਚਣ ਵਾਲੇ ਦਾ ਦਸ, ਵੀਹ ਹਜ਼ਾਰ, ਪੰਜਾਹ ਹਜ਼ਾਰ ਹੋਣੇ ਆ।
ਹੂੰ ਉਦੋਂ ਤਾਂ ਜੇ ਕਿਸੇ ਦੇ ਘਰੇ ਕਰਿਆਨਾ ਮੁੱਕ ਗਿਆ, ਉਹ ਨਹੀਂ ਲਿਆਉਣ ਦਿੱਤਾ।
ਹਾਂ, ਕਿਸੇ ਗਲੀ 'ਚ ਕਿਸੇ ਸੱਥ ਤੱਕ ਨਹੀਂ ਬੈਠਣ ਦਿੰਦੇ, ਬਾਹਰ ਸੜਕਾਂ ਦੇ ਦੂਰ ਦੀ ਗੱਲ ਹੈ।
ਹਾਂ
ਜੇ ਇੰਨੇ ਕਰੋੜ ਲੋਕਾਂ ਨੂੰ ਐਂ ਘਰਾਂ 'ਚ ਵਾੜ ਸਕਦੇ ਆ ਤਾਂ ਚਿੱਟੇ ਵਾਲੇ ਤਾਂ ਗਿਣਤੀ ਦੇ ਨੇ ਵੇਚਣ ਵਾਲੇ, ਪਰ ਨਹੀਂ ਫੜਨਾ ਚਾਹੁੰਦੇ ਕਿਉਂਕਿ ਤੁਹਾਡੀ ਅਗਲਿਆਂ ਨੇ ਨਸਲਕੁਸ਼ੀ ਕਰਨੀ ਆ।
ਹੂੰ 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 ਤੇ ਫਿਰ ਪੰਜਾਬ ਕਿਵੇਂ ਬਚੂਗਾ ਹੁਣ?
ਇਹ ਗੱਲ ਅਸੀਂ ਹੋਕਾ ਲੈ ਕੇ, ਜਿਹੜੀ ਯਾਤਰਾ ਲੈ ਕੇ ਤੁਰੇ ਆ, ਸਾਡਾ ਮਕਸਦ ਆਦੇਸ਼ ਇਹ ਆ, ਅਸੀਂ ਕਹਿੰਦੇ ਆ ਸੰਵਾਦ ਰਚਾਇਆ ਜਾਵੇ, ਗੱਲਾਂ ਸੁਣਾਈਆਂ ਵੀ ਜਾਣ, ਸੁਣੀਆਂ ਵੀ ਜਾਣ, ਲੋਕਾਂ ਦੇ ਦਿਮਾਗ 'ਚ ਜ਼ਿਹਨ 'ਚ ਕੀ ਆ।
ਹੂੰ ਹੂੰ
ਅਸੀਂ ਇੱਕ ਹੋਕਾ ਦੇਣ ਤੁਰੇ ਆ ਵੀ ਭਾਈ ਜਿਹੜੀਆਂ ਆਉਣ ਵਾਲੀਆਂ ਨੀਤੀਆਂ ਨੇ, ਚਾਹੇ ਨਿਊ ਵਰਲਡ ਆਰਡਰ ਦੀਆਂ ਨੀਤੀਆਂ ਨੇ, ਚਾਹੇ ਉਹ ਨਵੀਂ ਐਜੂਕੇਸ਼ਨ ਪਾਲਿਸੀ ਦੀਆਂ ਨੀਤੀਆਂ ਨੇ, ਉਹ ਕਿਵੇਂ ਖਤਰਨਾਕ ਆ, ਉਹਨਾਂ ਨੇ ਕਿਵੇਂ ਤੁਹਾਡੇ ਤੇ ਕਾਬੂ ਪਾਉਣਾ, ਤੁਹਾਡੀ ਬੋਲੀ ਨੂੰ ਸਕੂਲਾਂ 'ਚ ਕਿਵੇਂ ਮਾਰ ਰਹੇ ਆ। ਤੁਸੀਂ ਆਪਣੇ ਬੱਚਿਆਂ ਦੇ ਮਗਰ, ਜਵਾਕਾਂ ਦੇ ਮਗਰ ਸਕੂਲਾਂ ਜਾ ਕੇ ਪਤਾ ਕਰੋ ਵੀ ਬੋਲੀ ਸਹੀ ਪੜ੍ਹਾ ਰਹੇ ਆ, ਪੰਜਾਬੀ ਪੜ੍ਹਨ ਤੇ ਕੋਈ ਪਾਬੰਦੀ ਤਾਂ ਨਹੀਂ ਹੈਗੀ, ਕੋਈ ਜੁਰਮਾਨਾ ਤਾਂ ਨਹੀਂ ਹੈਗਾ।
ਅਸੀਂ ਇਹ ਨਹੀਂ ਕਹਿੰਦੇ ਅੰਗਰੇਜ਼ੀ ਨਾ ਪੜ੍ਹਾਓ, ਜਿਹੜੀ ਮਰਜ਼ੀ ਬੋਲੀ ਪੜ੍ਹਾਓ। ਅਸੀਂ ਕਹਿੰਦੇ ਤੁਸੀਂ ਪਾਣੀਆਂ ਦਾ ਸਾਡੇ ਆਉਣ ਵਾਲਾ ਸੰਕਟ ਖੜਾ ਹੋਣਾ ਪਾਣੀ ਦਾ, ਉਹ ਪਾਣੀ ਦੀ ਅਸੀਂ ਇਹ ਮੰਗ ਕਰਗੇ ਕਿ ਨਹਿਰੀ ਪਾਣੀ ਸਾਡੇ ਪਿੰਡ ਪਿੰਡ ਤੱਕ ਪਹੁੰਚਾਇਆ ਜਾਵੇ, ਹਰ ਘਰ ਤੱਕ ਪਹੁੰਚਾਇਆ ਜਾਵੇ। ਸਾਡਾ ਜਿਹੜਾ ਪਾਣੀ ਲੁੱਟ ਕੇ ਦੂਜੇ ਸੂਬਿਆਂ ਨੂੰ ਦੇ ਦਿੱਤਾ ਗਿਆ, ਉਹ ਪੰਜਾਬ ਨੂੰ ਮੋੜ ਕੇ ਲਿਆਂਦਾ ਜਾਵੇ। ਅਸੀਂ ਇਹ ਹੋਕਾ ਦੇਣ ਤੁਰੇ ਆ ਕਿ ਤੁਸੀਂ ਪ੍ਰਵਾਸ ਕਰ ਰਹੇ ਹੋ, ਗੈਰ ਕੁਦਰਤੀ ਪ੍ਰਵਾਸ ਹੈ, ਇਹਦੇ ਨਾਲ ਪੰਜਾਬ ਖਾਲੀ ਹੋ ਰਿਹਾ।
ਹੂੰ
ਤੁਸੀਂ ਉਹ ਸਾਰੀ ਜਵਾਨੀ ਬੇਸ਼ੱਕ ਬਾਹਰ ਜਾਓ, ਵੈਸੇ ਤਾਂ ਹੁਣ ਹਾਲਾਤ ਬਹੁਤ ਮਾੜੇ ਆ ਬਾਹਰਾਂ ਦੇ, ਉਹ ਦੇਖ ਹੀ ਰਹੇ ਆਪਾਂ ਵੀ ਕਿਵੇਂ ਉਧਰ ਰੋਜ਼ ਦੀਆਂ ਵੀਡੀਓ ਆਉਂਦੀਆਂ, ਕਿੰਨੇ ਹਾਲਾਤ ਮਾੜੇ ਆ, ਕਿਵੇਂ ਉਥੇ ਕੁੜੀਆਂ ਤੇ ਸਾਡੇ ਮੁੰਡਿਆਂ ਦੇ ਡਿਪਰੈਸ਼ਨ ਦੇ ਸ਼ਿਕਾਰ ਨੇ, ਕਿਵੇਂ ਨਸ਼ੇ ਦਾ ਸ਼ਿਕਾਰ ਵੀ ਹੋ ਰਹੇ ਨੇ ਤੇ ਕਿਵੇਂ ਉਹ ਦੂਜੇ ਕੰਮਾਂ 'ਚ ਵੀ ਪੈ ਰਹੀਆਂ ਸਾਡੀਆਂ ਧੀਆਂ ਜਾ ਕੇ ਇੱਥੋਂ। ਵੀ ਪਹਿਲੀ ਗੱਲ ਤਾਂ ਭੇਜੋ ਨਾ, ਇੱਥੇ ਤੁਸੀਂ ਵਧੀਆ ਸਰਦਾਰੀਆਂ ਕਰਦੇ ਹੋ, ਚੰਗੀਆਂ ਜਾਇਦਾਦਾਂ ਵਾਲੇ ਵੀ ਤੁਰੇ ਜਾਂਦੇ ਨੇ, ਇੱਥੇ ਵਧੀਆ ਟੌਰ ਦੀ ਜ਼ਿੰਦਗੀ ਜਿਉਂਦੇ ਆ, ਸੌਖੀ ਜ਼ਿੰਦਗੀ ਜਿਉਂਦੇ ਆ, ਉੱਥੇ ਦਿਹਾੜੀਆਂ ਕਰਦੇ ਆ। ਜੇ ਦਿਹਾੜੀ ਕਰਨੀ ਹੈ, ਕੰਮ ਹੀ ਕਰਨਾ, ਫਿਰ ਉਹ ਇੱਥੇ ਦੀ ਘਾਟ ਹੈਗੀ ਉਹਦੀ।
ਹੂੰ
ਜੇ ਯੂਪੀ ਬਿਹਾਰ ਦੇ ਬੰਦੇ ਇੱਥੇ ਦਿਹਾੜੀਆਂ ਕਰਕੇ ਕੋਠੀਆਂ ਕਾਰਾਂ ਲੈ ਸਕਦੇ ਆ, ਕੋਠੀਆਂ ਪਾ ਸਕਦੇ ਆ, ਜ਼ਮੀਨਾਂ ਪਲਾਟ ਖਰੀਦ ਸਕਦੇ ਆ, ਸਾਨੂੰ ਕੀ ਹੋਇਆ? ਅਸੀਂ ਕੰਮ ਇੱਥੇ ਛੱਡ ਗਏ ਆ, ਉੱਥੇ ਅਸੀਂ ਕਰਕੇ ਉਹੀ ਦਿਹਾੜੀ ਉੱਥੇ ਕਰਦੇ ਆ ਜਾ ਕੇ ਅਸੀਂ।
ਹੂੰ
ਇਹ ਸਾਰੀਆਂ ਉਹ ਗੱਲਾਂ ਨੇ, ਇਤਿਹਾਸ ਨੂੰ ਸਾਂਭਣ ਦੀ ਅਸੀਂ ਗੱਲ ਕਰਦੇ ਆ ਵੀ ਤੁਹਾਡਾ ਸਾਰਾ ਜਿਹੜਾ ਪੁਰਾਤਨ ਇਤਿਹਾਸ ਆ, ਤੁਹਾਡੀ ਜਿਹੜੀਆਂ ਇਤਿਹਾਸਕ ਇਮਾਰਤਾਂ ਨੇ, ਉਹ ਸਾਰੀਆਂ ਢਹਿ ਢੇਰੀ ਕੀਤੀਆਂ ਜਾ ਰਹੀਆਂ। ਤੁਹਾਡਾ ਇਤਿਹਾਸ ਕਿਤਾਬਾਂ 'ਚੋਂ ਬਦਲਿਆ ਬਦਲ ਦਿੱਤਾ ਗਿਆ ਜਾਂ ਬਦਲਿਆ ਜਾ ਰਿਹਾ ਜਾਂ ਬਦਲ ਦਿੱਤਾ ਗਿਆ। ਗੁਰਬਾਣੀ ਦੇ ਉੱਤੇ ਵੀ ਅਟੈਕ ਹੋ ਰਿਹਾ। ਉਹ ਤਿੰਨ ਸੌ ਅਠਾਈ ਸਰੂਪ ਗਾਇਬ ਹੋਣ ਦੀ ਅਸੀਂ ਗੱਲ ਕਰਦੇ ਹਾਂ ਵੀ ਉਹ ਕਿੱਥੇ ਚਲੇ ਗਏ। ਉਹ 'ਚ ਕੋਈ ਵੀ ਗੜਬੜ ਕਰਕੇ ਕੱਲ ਨੂੰ ਲਗਾ ਮਾਤਰਾ ਬਦਲ ਕੇ ਤੁਹਾਡੇ ਗੁਰੂ ਘਰਾਂ 'ਚ ਲਿਆ ਕੇ ਰੱਖ ਦੇਣਗੇ। ਤਾਂ ਕਿੰਨੇ ਕੁ ਬੰਦੇ ਨੇ ਪੂਰੀ ਦੁਨੀਆ ਦੇ ਵਿੱਚ ਜਿਨ੍ਹਾਂ ਨੂੰ ਮੂੰਹ ਜ਼ਬਾਨੀ ਗੁਰਬਾਣੀ ਯਾਦ ਆ ਜਾਂ ਕੰਠ ਹੈ? ਜਿਹੜੇ ਹੋਣਗੇ ਉਹ ਰੌਲਾ ਪਾਉਣਗੇ, ਉਹਨਾਂ ਨੂੰ ਖਰੀਦ ਵੀ ਲੈਣਗੇ, ਨਾ ਖਰੀਦੇਗੇ ਕੋਈ ਮਰਵਾ ਦੇਣਗੇ।
ਉਹਨਾਂ ਦੀ ਸੁਣੀ ਨਹੀਂ ਜਾਣੀ, ਹੂੰ
ਠੀਕ ਹੈ ਨਾ? ਜਦੋਂ ਆਪਾਂ ਇਹ ਗੱਲਾਂ ਦੇ ਵਿੱਚ ਅਸੀਂ ਜਾ ਕੇ ਲੋਕਾਂ ਨੂੰ ਦੱਸਦੇ ਹਾਂ ਵੀ ਭਾਈ ਤੁਹਾਡੇ ਬੁੰਗੇ, ਤੁਹਾਡੀਆਂ ਦਰਸ਼ਨੀ ਡਿਉੜੀਆਂ, ਤੁਹਾਡੇ ਕਿਲੇ, ਤੁਹਾਡੀਆਂ ਸਰਹੰਦ ਦੀਆਂ ਨੀਹਾਂ, ਤੁਹਾਡੀਆਂ ਕੱਚੀਆਂ ਗੜੀਆਂ ਸਭ ਢਾਹ ਢੇਰੀ ਕਰਤੀਆਂ, ਆ ਚੁੰਬੜ ਗਏ ਸਾਨੂੰ ਸਿਉਂਖ, ਆ ਕਾਰ ਸੇਵਾ ਫਲਾਨੀ ਕਾਰ ਸੇਵਾ, ਢਿਮਕੀ ਕਾਰ ਸੇਵਾ ਵਾਲੇ ਬਾਬੇ ਆ, ਕਾਰ ਸੇਵਾ ਦੇ ਨਾਂ ਦੇ ਉੱਤੇ ਸਾਰੀਆਂ ਸਾਡੀਆਂ ਨਿਸ਼ਾਨੀਆਂ ਤਹਿਸ ਨਹਿਸ ਕਰਤੀਆਂ।
ਹੂੰ
ਇਹ ਸਾਰੀਆਂ ਉਹ ਗੱਲਾਂ ਅਸੀਂ ਲੋਕਾਂ ਦੇ ਜ਼ਿਹਨ 'ਚ ਪਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਤੁਹਾਨੂੰ ਜਾਗਣਾ ਪੈਣਾ, ਤੁਹਾਨੂੰ ਇਹ ਸੋਚ ਅਪਣਾਉਣੀ ਪੈਣੀ ਹੈ ਤੇ ਇਹ ਦਰਦ ਆਪਣੇ ਦਿਲਾਂ ਦੇ ਵਿੱਚ ਪੈਦਾ ਕਰਨਾ ਪੈਣਾ ਵੀ ਯਾਰ ਇਹ ਪੰਜਾਬ ਮੇਰਾ ਹੈ, ਮਿੱਟੀ ਮੇਰੀ ਮਾਂ ਹੈ, ਬੋਲੀ ਮੇਰੀ ਮਾਂ, ਪਾਣੀ ਮੇਰਾ ਪਿਓ ਹੈ, ਇਹ ਇਤਿਹਾਸ ਮੇਰਾ, ਮੇਰੇ ਪੁਰਖਿਆਂ ਨੇ, ਮੇਰੇ ਵੱਡ ਵਡੇਰਿਆਂ ਨੇ, ਮੇਰੇ ਗੁਰੂਆਂ ਨੇ, ਯੋਧਿਆਂ ਨੇ ਆਪਣਾ ਖੂਨ ਦੇ ਕੇ ਇਹ ਧਰਤੀ ਸਿੰਜੀ ਹੈ ਤੇ ਆਪਣੇ ਸਿਰ ਲਾ ਕੇ ਸਾਡੀ ਵਿਰਾਸਤ ਨੂੰ ਜਿਉਂਦਾ ਰੱਖਿਆ, ਸਾਡੀ ਕੌਮ ਨੂੰ ਜਿਉਂਦਾ ਰੱਖਿਆ।
ਹੂੰ ਹੂੰ
ਅਸੀਂ ਉਹਨੂੰ ਕਿਵੇਂ ਸਾਂਭ ਕੇ ਰੱਖਣਾ ਹੈ? ਇਹ ਸਾਰੀਆਂ ਉਹ ਗੱਲਾਂ ਨੇ ਜਿਹੜੀਆਂ ਅਸੀਂ ਲੋਕਾਂ ਨਾਲ ਜਾ ਕੇ ਕਰਦੇ ਹਾਂ।
ਹੂੰ
ਤਾਂ ਬਹੁਤਿਆਂ ਨੂੰ ਤਾਂ ਹੁਣ ਆਪਣਾ ਜਗਮੀਤ ਆਪਾਂ ਮੈਂ ਤੁਸੀਂ ਵੀ ਅੱਜ ਨਾਲ ਸੀ, ਮੈਂ ਅੱਜ ਪੁੱਛਿਆ ਵੀ ਆਪਾਂ ਅਰਦਾਸ ਚ ਰੋਜ਼ ਜ਼ਿਕਰ ਕਰਦੇ ਹਾਂ ਵੀ ਝੰਡੇ ਬੁੰਗੇ, ਬੁੰਗਿਆਂ ਦਾ ਨਹੀਂ ਪਤਾ ਬੁੰਗੇ ਕੀ ਆ।
ਹੂੰ
ਯਾਨੀ ਇੱਥੋਂ ਤੱਕ ਸਾਡੇ ਲੋਕਾਂ ਨੂੰ ਲੀਡਰਾਂ ਨੇ ਸਾਡੇ ਲੋਕਾਂ ਨੂੰ ਇੱਥੋਂ ਤੱਕ ਇਹਨਾਂ ਨੇ ਪਿੰਡਾਂ ਦੇ ਵਿੱਚ ਦੁਸ਼ਮਣੀਆਂ ਖੜੀਆਂ ਕਰਤੀਆਂ, ਸ਼ਰੀਕੇਬਾਜ਼ੀਆਂ ਪਵਾਤੀਆਂ, ਭਰਾ ਭਰਾ ਦਾ ਵੈਰੀ ਬਣਾਤਾ, ਗਵਾਂਢੀ ਗਵਾਂਢੀ ਦਾ ਵੈਰੀ ਬਣਾਤਾ।
ਜੀ।
ਤੇ ਸਾਡਾ ਜਿਹੜਾ ਬੌਧਿਕ ਪੱਧਰ ਆ, ਪਿੰਡਾਂ 'ਚ ਲਾਇਬ੍ਰੇਰੀਆਂ ਹੈ ਨਹੀਂ, ਨੌਜਵਾਨੀ ਸਾਡੀ ਕੋਈ ਪੜ੍ਹਨ ਵੱਲ ਤਰਜੀਹ ਨਹੀਂ ਦੇ ਰਹੀ, ਕੋਈ ਰੁਚੀ ਨਹੀਂ ਹੈਗੀ ਉਹਨਾਂ ਦੀ ਵੀ ਕੋਈ ਇਤਿਹਾਸ ਪੜ੍ਹਿਆ ਜਾਵੇ, ਕੋਈ ਲਿਟਰੇਚਰ ਪੜ੍ਹਿਆ ਜਾਵੇ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਨਵੀਆਂ ਨੀਤੀਆਂ ਕਿਹੜੀਆਂ ਨੇ, ਕੀ ਖਤਰਨਾਕ ਹੈ, ਕਿਹੜੇ ਹਮਲੇ ਹੋ ਰਹੇ ਨੇ, ਉਹ ਗੁੱਝੇ ਕਿੰਨੇ ਆ।
ਹੂੰ
ਇਹ ਸਾਰੀਆਂ ਉਹ ਗੱਲਾਂ ਜੋ ਲੋਕਾਂ ਨੂੰ ਕਰਦੇ ਆ, ਦੱਸਦੇ ਆ ਜਾ ਕੇ, ਹੁਣ ਤਾਂ ਪਤਾ ਹੀ ਨਹੀਂ ਵੀ ਆਹ ਕੁਝ ਹੋ ਰਿਹਾ।
ਹੂੰ
ਸਾਡੇ ਲੋਕਾਂ ਨੂੰ ਸਿਰਫ ਇੰਨੀ ਗੱਲ ਤੇ ਉਲਝਾਤਾ ਵੀ ਅੱਜ ਫਲਾਣੇ ਦੀ ਰੈਲੀ ਹੈ, ਅੱਜ ਢਿਮਕੇ ਦੀ ਰੈਲੀ ਹੈ, ਤੁਸੀਂ ਉਹ ਰੈਲੀ 'ਚ ਆਉਣਾ, ਇਕੱਠ ਕਰਨਾ। ਹੁਣ ਸਰਪੰਚ ਦੀਆਂ ਚੋਣਾਂ ਆ ਗਈਆਂ, ਹੁਣ ਲੋਕ ਉਧਰ ਰੁੱਝ ਜਾਣਗੇ, ਕਿਹਨੂੰ ਹਰਾਉਣਾ, ਕਿਹਨੂੰ ਜਿਤਾਉਣਾ, ਕਿਹਨੂੰ ਕਿਹਦਾ ਕਿੱਲਾ ਵਿਕਾਉਣਾ, ਕਿਹਦਾ ਦੋ ਕਿੱਲੇ ਵਿਕਾਉਣੇ ਆ।
ਜੀ। ਹੂੰ
ਅੱਛਾ, ਇੱਕ ਗੱਲ ਹੋਰ ਜਿਹੜੀ ਮੈਨੂੰ ਪਿੰਡਾਂ 'ਚ ਮੈਂ ਆਮ ਤੌਰ ਤੇ ਜ਼ਿਆਦਾ ਬਹੁਤ ਚਿਰ ਦਾ ਮੈਂ ਕਰ ਰਿਹਾ,
ਹੂੰ
ਪਿੰਡਾਂ ਦੇ ਵਿੱਚ ਬਹੁਤ ਪਿੰਡਾਂ ਦਾ ਏਕਾ ਹੈਗਾ, ਭਾਈਚਾਰਕ ਸਾਂਝਾਂ ਹੈਗੀਆਂ। ਅਸੀਂ ਗੱਲ ਕਰਦੇ ਹਾਂ ਪਿੰਡ 'ਚ ਹਰ ਜਾਂਦੇ ਜਿੱਥੇ, ਜੇ ਪੰਜਾਬ ਬਚਾਉਣਾ ਤਾਂ ਪਿੰਡ ਬਚਾਉਣੇ ਪੈਣੇ ਆ, ਜੇ ਪਿੰਡ ਬਚਾਉਣੇ ਆ ਤਾਂ ਭਾਈਚਾਰਾ ਬਚਾਉਣਾ ਪੈਣਾ, ਸਾਂਝਾਂ ਕਾਇਮ ਕਰਨੀਆਂ ਪੈਣੀਆਂ। ਹੁਣ ਅਸੀਂ ਇੱਕ ਪਿੰਡ ਗਏ, ਉਹ ਕਹਿੰਦੇ ਵੀ ਸਾਨੂੰ ਦਸ ਬਾਰਾਂ ਮੁੰਡੇ, ਨੌਜਵਾਨ ਮੁੰਡੇ ਬੜੇ ਦਮਾਲੇ ਦਮੂਲੇ ਸਜਾਏ ਉਹਨਾਂ ਨੇ, ਦਾੜੀਆਂ ਰੱਖੀਆਂ, ਗਾਤਰੇ ਪਾਏ। ਕਹਿੰਦੇ ਬਾਈ ਸਾਡੇ ਇੱਕ ਫੌਜੀ ਸੀ ਮੁੰਡਾ, ਉਹ ਸਵੇਰੇ ਗੁਰੂ ਘਰ ਕਥਾ ਕਰਦਾ ਹੁੰਦਾ ਸੀ, ਤੇ ਉਹਨੂੰ ਵਧੀਆ ਮੁੰਡਾ ਸੀਗਾ ਉਹ, ਜਾਣੀ ਐਸਸੀ ਪਰਿਵਾਰ ਚੋਂ ਸੀ। ਉਹਨੂੰ ਗੁਰੂ ਘਰ ਦਾ ਜਿਹੜਾ ਚੌਧਰੀ ਹੁੰਦਾ, ਘੜੰਮ ਚੌਧਰੀ ਜਿਹੜੇ ਪ੍ਰਧਾਨ ਬਣ ਜਾਂਦੇ ਆ, ਉਹਨੂੰ ਕੱਢਤਾ ਵੀ ਤੂੰ ਕਥਾ ਨਹੀਂ ਕਰਨੀ ਇੱਥੇ।
ਹੂੰ
ਅਸੀਂ ਕਹਿੰਦੇ ਆ ਕਿ ਯਾਰ ਸਾਡੇ ਜਿਹੜੇ ਸਾਡੇ ਜਿਹੜੇ ਗਰੀਬ ਸਾਡੇ ਭਰਾ ਨੇ, ਤੇ ਉਹ ਸਦੀਆਂ ਤੋਂ ਲੈ ਕੇ ਸਾਡੇ ਨਾਲ ਖੜਦੇ ਆਏ ਆ, ਜੰਗਾਂ ਯੁੱਧਾਂ ਦੇ ਵਿੱਚ ਵੀ ਅੱਗੇ ਹੋ ਕੇ ਲੜੇ ਆ।
ਹੂੰ
ਪਰ ਮੈਂ ਕਹਿੰਦਾ ਅੱਜ ਅਸੀਂ ਉਹਨਾਂ ਨੂੰ ਇਸ ਤਰੀਕੇ ਨਾਲ ਦਰਕਾਰ ਰਹੇ ਆ, ਪਰ ਅਸੀਂ ਕਹਿ ਦਿੰਦੇ ਵੀ ਸਾਡੇ ਯਾਰ ਬੰਦੇ ਡੇਰਿਆਂ ਵੱਲ ਭੱਜ ਲਏ।
ਗੁਰੂ ਪਾਤਸ਼ਾਹ ਨੇ ਸੀਨੇ ਨੂੰ ਲਾਇਆ ਤੇ ਇੱਥੇ ਇਹਨੂੰ ਕਥਾ ਕਰਨ ਤੋਂ ਰੋਕਤਾ।
ਹਾਂ ਹਾਂ, ਦੇਖੋ ਇਹ ਇਹ ਬਹੁਤ ਪਿੰਡਾਂ ਦੀ ਕਹਾਣੀ ਆ, ਸਿਵੇ ਜਾਤਾਂ ਦੇ ਨਾਂ ਤੇ ਆ, ਗੁਰਦੁਆਰੇ ਜਾਤਾਂ ਦੇ ਨਾਂ ਤੇ ਆ।
ਹੂੰ ਹੂੰ
ਤੇ ਅਸੀਂ ਫਿਰ ਆਪਾਂ ਕਹਿੰਦੇ ਆ ਵੀ ਯਾਰ ਕੋਈ ਡੇਰਿਆਂ ਵੱਲ ਭੱਜ ਲਿਆ, ਕੋਈ ਦੂਜੇ ਧਰਮਾਂ ਵੱਲ ਭੱਜ ਲਿਆ। ਜਦੋਂ ਬਾਈ ਗਲ ਹੀ ਨਹੀਂ ਲਾਵਾਂਗੇ, ਆਪਣੇ ਭਾਈਚਾਰੇ ਦੀ ਬਾਂਹ ਹੀ ਨਹੀਂ ਫੜਾਂਗੇ, ਤਾਂ ਫਿਰ ਜਾਣਗੇ।
ਹੂੰ ਬਿਲਕੁਲ।
ਇਹ ਗੱਲ ਮੇਰੇ ਖਾਸ ਸੁਨੇਹਾ ਹਰ ਪਿੰਡ 'ਚ ਹੁੰਦਾ ਵੀ ਇਹ ਸਾਂਝਾ ਕਾਇਮ ਕਰ ਲਓ। ਦੇਖੋ ਦੁਸ਼ਮਣ ਲਗਾਤਾਰ ਇਹ ਸਾਜ਼ਿਸ਼ ਰਚ ਰਿਹਾ ਹੈ ਕਿ ਇਹਨਾਂ ਲੋਕਾਂ ਨੂੰ ਕਿਵੇਂ ਆਪਾਂ ਜਾਤ ਪਾਤ ਤੇ ਲੜਾ ਕੇ ਤੇ ਇਹਨਾਂ ਤੇ ਆਪਾਂ ਕਿਵੇਂ ਰਾਜ ਕਰਨਾ, ਕਿਵੇਂ ਗੁਲਾਮ ਬਣਾ ਕੇ ਰੱਖਣਾ, ਕਿਵੇਂ ਇਹਨਾਂ ਨੂੰ ਆਪਸ ਵਿੱਚ ਲੜਾਉਣਾ।
ਜੀ।
ਉਹ ਲਗਾਤਾਰ ਆਪਾਂ ਦੇਖ ਰੋਜ਼ ਵੀਡੀਓ ਆਉਂਦੀਆਂ ਬੰਦਿਆਂ ਦੀਆਂ, ਉਹ ਇਹੀ ਏਜੰਸੀਆਂ ਦੇ ਛੱਡੇ ਹੋਏ ਬੰਦੇ ਨੇ ਵੀ ਪਿੰਡਾਂ ਦੇ ਵਿੱਚ ਜਿਹੜਾ ਭਾਈਚਾਰਾ ਬਣਿਆ, ਸਾਂਝਾਂ ਬਣੀਆਂ, ਉਹ ਤੋੜ ਦਈਏ।
ਹੂੰ
ਪਰ ਉਹਨੂੰ ਆਪਾਂ ਆਪ ਹੀ ਉਹ ਮਸਲੇ ਨੂੰ ਵਧਾ ਰਹੇ ਹਾਂ। ਜਦੋਂ ਪਿੰਡਾਂ ਦੇ ਗੁਰਦੁਆਰਿਆਂ ਦੇ ਜਿਹੜੇ ਸਾਡੇ ਮੂਹਰੇ ਲੱਗੇ ਪ੍ਰਧਾਨ ਹੁੰਦੇ ਨੇ, ਉਹ ਇਸ ਤਰ੍ਹਾਂ ਦੀਆਂ ਹਰਕਤਾਂ ਕਰ ਦਿੰਦੇ ਨੇ।
ਹੂੰ
ਜੇ ਕੋਈ ਵੀ ਬੰਦਾ ਸਾਡੇ ਪਿੰਡ ਦਾ ਮੋਹਰੀ ਬੰਦਾ, ਚਾਹੇ ਸਰਪੰਚ ਹੈ ਚਾਹੇ ਕੋਈ ਪ੍ਰਧਾਨ ਹੈ, ਇਸ ਤਰ੍ਹਾਂ ਦੀ ਹਰਕਤ ਕਰਦਾ ਹੈ ਤਾਂ ਸਾਰੇ ਪਿੰਡ ਨੂੰ ਉੱਠ ਕੇ ਉਹਦਾ ਵਿਰੋਧ ਕਰਨਾ ਚਾਹੀਦਾ। ਤੇ ਨਹੀਂ ਇਹਦਾ ਨੁਕਸਾਨ ਮੈਂ ਤੁਹਾਨੂੰ ਦੱਸ ਦੇਣਾ ਆਉਣ ਵਾਲੇ ਸਮੇਂ 'ਚ ਕੀ ਹੋਣਾ। ਪਿੰਡਾਂ ਦੇ ਵਿੱਚ ਸਾਡੇ ਲੋਕਾਂ ਨੇ ਆਪਸ ਵਿੱਚ ਲੜ ਲੜ ਮਰ ਜਾਣਾ, ਇਹ ਖਾਨਾ ਜੰਗੀ ਪਿੰਡਾਂ 'ਚ ਸ਼ੁਰੂ ਹੋ ਜਾਣੀ ਹੈ।
ਹੂੰ ਜਿੱਥੇ ਸਰਕਾਰ ਨਾਲ ਲੜਨ ਵਾਲੇ ਜਾਂ ਕਿੱਥੇ ਹੱਲ ਕਰਾਉਣੇ ਸੀ ਮਸਲੇ, ਉਹ ਪਿੰਡਾਂ 'ਚ ਉਲਝੇ।
ਜਿੱਥੇ ਸਾਡਾ ਸਰਕਾਰ ਨਾਲ ਕੋਈ ਮਸਲਾ ਹੈ, ਅਸੀਂ ਸਾਡਾ ਮੋਰਚਾ ਸਰਕਾਰ ਦੇ ਖਿਲਾਫ ਖੋਲ੍ਹਣਾ ਚਾਹੀਦਾ। ਅਸੀਂ ਆਪ ਆਪ ਦੇ ਖਿਲਾਫ ਵੀ ਖੋਲ੍ਹੀ ਬੈਠੇ ਹਾਂ।
ਹੂੰ ਐਨਰਜੀ ਵੇਸਟ ਉੱਥੇ ਹੋ।
ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਇਹ ਚੀਜ਼, ਮਤਲਬ ਕਿ ਆਪਾਂ ਠੀਕ ਆ, ਆਪਾਂ ਕਹਿ ਦਿੰਦੇ ਆ ਵੀ ਇੱਕੀਵੀਂ ਸਦੀ ਦਾ ਯੁੱਗ ਆ ਗਿਆ ਜੀ ਤੇ ਲੋਕ ਪੜ੍ਹੇ ਲਿਖੇ ਹੋ ਗਏ, ਜਾਤਾਂ ਪਾਤਾਂ ਨੂੰ ਫਰਕ ਤਾਂ ਪਿਆ, ਪਰ ਹਲੇ ਵੀ ਨਾ ਉਹ ਬੰਦੇ ਹੈਗੇ ਨੇ ਜਿਹੜੇ ਇਹ ਇਹ ਗੱਲ ਚੋਂ ਨਿਕਲ ਨਹੀਂ ਰਹੇ।
ਹੂੰ ਹੂੰ
ਹਲੇ ਵੀ ਉਹ ਧੌਣ 'ਚ ਜਿਹੜਾ ਜਾਤ ਵਾਲਾ ਆਪਾਂ ਕਿੱਲਾ ਕਹਿ ਦਿੰਦੇ
ਇੱਕ ਇਸ ਪਿੰਡ ਦੇ ਵਿੱਚ ਮੁੰਡਾ ਸਪੀਕਰ ਤੇ ਬੋਲ ਰਿਹਾ ਸੀ, ਉਹ ਕਹਿ ਰਿਹਾ ਸੀ ਕਿ ਇੱਕ ਰੇਹੜੀ ਪ੍ਰਵਾਸੀ ਦੀ ਲੱਗੀ ਹੈ ਤੇ ਇੱਕ ਪੰਜਾਬੀ ਦੀ ਲੱਗੀ ਹੈ।
ਹਾਂ।
ਸਵਾਲ ਕੀਤਾ ਸੀ ਉਹਨਾਂ।
ਬਿਲਕੁਲ ਇਹ ਗੱਲ ਮੈਂ ਸੁਣਾਉਣਾ ਵੀ ਉਹਨਾਂ ਸਟੇਜਾਂ ਤੇ ਵੀ ਆਪਾਂ ਕਹਿ ਦਿੰਦੇ ਅੱਜ ਵੀ ਯਾਰ ਯਹੂਦੀ ਲੋਕ ਕਾਮਯਾਬ ਆ, ਉਹ ਉਹ ਇੰਨੀ ਮਤਲਬ ਕਿ ਆਪਣੇ ਭਾਈਚਾਰੇ ਨੂੰ ਜਾਂ ਆਪਣੇ ਲੋਕਾਂ ਨੂੰ ਤਰਜੀਹ ਦਿੰਦੇ ਆ।
ਹੂੰ
ਇੱਕ ਮੇਰਾ ਮਿੱਤਰ ਅਮਰੀਕਾ ਨੇ ਮੈਨੂੰ ਗੱਲ ਸੁਣਾਈ, ਕਹਿੰਦਾ ਬਈ ਕੋਈ ਯਹੂਦੀ ਬੰਦਾ ਇੱਥੇ ਆਵੇ ਸਮਾਨ ਖਰੀਦਣ ਬਾਜ਼ਾਰ ਦੇ ਵਿੱਚ, ਉਹ ਦੇਖੂਗਾ ਵੀ ਇਹ ਜਿਹੜੀ ਦੁਕਾਨ ਹੈ ਜਿਹਤੋਂ ਮੈਂ ਸਮਾਨ ਖਰੀਦਣਾ, ਇਹ ਦੁਕਾਨ ਸਾਡੇ ਯਹੂਦੀ ਭਾਈਚਾਰੇ ਦੀ ਬੰਦੇ ਦੀ ਹੈ ਜਾਂ ਕਿਸੇ ਹੋਰ ਦੀ ਆ। ਜੇ ਉਹਨੂੰ ਲੱਗਾ ਵੀ ਆਪਣੇ ਬੰਦੇ ਦੀ ਆ, ਦੇਖ ਲਿਆ ਤਾਂ ਉਹ ਸਮਾਨ ਖਰੀਦਦਾ, ਨਹੀਂ ਚਾਹੇ ਉਹਨੂੰ ਸੌ ਮੀਲ ਦੂਰ ਜਾਣਾ ਪੈ ਜੇ ਉੱਥੇ, ਉਹ ਉੱਥੋਂ ਖਰੀਦ ਕੇ ਲਿਆਊ ਜਿੱਥੇ ਉਹਦੇ ਆਪਣੇ ਭਾਈਚਾਰੇ ਦਾ ਬੰਦਾ। ਉਹ ਐਂ ਖੜਾ ਕਰਦੇ ਆਪਣੇ ਬੰਦਿਆਂ ਨੂੰ ਬਰਾਬਰ। ਸਾਡੇ ਹੁਣ ਉਹੀ ਗੱਲ ਇੱਥੇ ਨਾ ਸੁਣਾਈ ਵੀ ਇੱਕ ਪਾਸੇ ਸਾਡੇ ਪਿੰਡ ਦੇ ਬੰਦੇ ਦੀ ਰੇਹੜੀ ਲੱਗੀ ਹੈ, ਇੱਕ ਪ੍ਰਵਾਸੀ ਦੀ ਹੈ। ਪ੍ਰਵਾਸੀ ਦੀ ਰੇਹੜੀ ਤੇ ਵੀਹ ਬੰਦੇ ਖੜੇ ਆ, ਪਿੰਡ ਵਾਲੇ ਕੋਲ ਦੋ ਖੜੇ ਆ। ਅਸੀਂ ਆਪਣੇ ਬੰਦਿਆਂ ਦੀਆਂ ਲੱਤਾਂ ਖਿੱਚਦੇ ਹਾਂ, ਆਪਣੇ ਬੰਦਿਆਂ ਨੂੰ ਥੱਲੇ ਸੁੱਟਣ ਦੀ ਕੋਸ਼ਿਸ਼ ਕਰਦੇ ਹਾਂ, ਬੇਗਾਨਿਆਂ ਨੂੰ ਸਿਰ ਚੜਾਉਣੇ ਆ। ਇਹ ਕਾਮਯਾਬ ਕਿੱਥੇ ਹੋ ਜਾਣਗੇ?
ਹੂੰ
ਇਹ ਗੱਲਾਂ ਸਾਨੂੰ ਸਾਰੀਆਂ ਜਿਹੜੀਆਂ ਅਸੀਂ ਸਮਾਜਿਕ ਤੌਰ ਤੇ ਸਾਨੂੰ ਸਮਝਣ ਦੀ ਲੋੜ ਆ, ਜਾਂ ਅਸੀਂ ਪਿੰਡਾਂ 'ਚ ਕਰ ਰਹੇ ਹਾਂ ਵੀ ਜੇ ਅਸੀਂ ਬਚਣਾ ਤਾਂ ਇਹ ਗੱਲਾਂ ਸਾਨੂੰ ਅਪਣਾਉਣੀਆਂ ਪੈਣੀਆਂ। ਹੁਣ ਸਿਆਸੀ ਬਦਲਾਅ ਤਾਂ ਆਪਾਂ ਕਰਕੇ ਦੇਖ ਲਿਆ, ਸਿਆਸੀ ਬਦਲਾਅ ਕੋਈ ਮਸਲੇ ਦਾ ਹੱਲ ਨਹੀਂ ਆ।
ਜੀ।
ਤੁਹਾਡਾ ਇੱਕ ਹੋਰ ਸਾਡਾ ਸੁਨੇਹਾ ਹਰ ਪਿੰਡ ਦੇ ਵਿੱਚ ਵੀ ਤੁਸੀਂ ਜਥੇਬੰਦ ਗਰੁੱਪ 'ਚ ਇਕੱਠੇ ਹੋ ਜਾਓ। ਪਿੰਡ ਦੀ ਕੋਈ ਵੀ ਕਿਸਾਨ, ਕੋਈ ਮਜ਼ਦੂਰ ਜਥੇਬੰਦੀ ਉਹਦੇ ਨਾਲ ਜੁੜ ਜਾਓ, ਕਿਉਂਕਿ ਸਰਕਾਰਾਂ ਦਾ ਜ਼ੋਰ ਪੂਰਾ ਲੱਗਿਆ ਕਾਰਪੋਰੇਟਾਂ ਦਾ, ਏਜੰਸੀਆਂ ਦਾ, ਵੀ ਇਹਨਾਂ ਲੋਕਾਂ ਨੂੰ ਜਥੇਬੰਦ ਗਰੁੱਪ 'ਚ ਇਕੱਠੇ ਨਹੀਂ ਹੋਣ ਦੇਣਾ।
ਹੂੰ
ਉਹ ਲਗਾਤਾਰ ਬਦਨਾਮ ਕਰਨ ਤੇ ਲੱਗੀਆਂ ਹੋਈਆਂ ਨੇ, ਆਪਣੇ ਬੰਦੇ ਛੱਡੇ ਹੋਏ ਨੇ, ਆਪਣੇ I T cell ਨੇ ਉਹਨਾਂ ਦੇ, ਉਹਨਾਂ ਰਾਹੀਂ ਉਹ ਟਿੱਪਣੀਆਂ ਕਰਾਉਂਦੇ ਆ, ਪੋਸਟਾਂ ਪਾਉਂਦੇ ਆ, ਉਹਨਾਂ ਤੋਂ ਬੁਲਵਾਉਂਦੇ ਆ ਵੀ ਜਥੇਬੰਦੀਆਂ ਵਾਲੇ ਤਾਂ ਜੀ ਤੀਜੇ ਦਿਨ ਝੰਡਾ ਚੱਕ ਕੇ ਸੜਕ ਤੇ ਬਹਿ ਜਾਂਦੇ ਆ, ਜਿਹੜੇ ਰਾਹ ਲੱਗਦੇ ਲੋਕਾਂ ਨੂੰ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ। ਇਹ ਤਾਂ ਜੀ ਇਹਦਾ ਪੈਸੇ ਇਕੱਠੇ ਕਰਨ ਦੇ ਮਾਰੇ, ਫੰਡ ਖਾਣ ਦੇ ਮਾਰੇ ਹੁਣ ਫਿਰ ਦਿੱਲੀ ਨੂੰ ਚੱਲ ਪਏ ਜੀ। ਯਾਰ ਮੈਨੂੰ ਦੱਸੋ, ਜੇ ਤੇਰਾਂ ਮਹੀਨੇ ਉੱਥੇ ਬੈਠੇ ਸਾਡੇ ਲੋਕ, ਉਹ ਉੱਥੇ ਜਾਨਾਂ ਵੀ ਗਵਾਈਆਂ, ਤਾਂ ਇੱਕ ਵਾਰੀ ਉਹ ਹਮਲੇ ਨੂੰ ਠੱਲ ਪਾਇਆ, ਹੁਣ ਦੁਬਾਰਾ ਉਹ ਫੇਰ ਤਿਆਰ ਹੋਏ ਖੜੇ ਆ। ਜੇ ਤੁਹਾਡੇ ਪਿੰਡਾਂ ਦੇ ਵਿੱਚ ਚਿੱਪ ਵਾਲੇ ਮੀਟਰ ਲੱਗਦੇ ਆ, ਤੁਹਾਡੇ ਪਿੰਡ ਦੇ ਵਿੱਚ ਜ਼ਮੀਨ ਦੀ ਕੁਰਕੀ ਆਉਂਦੀ ਹੈ, ਉਹ ਰੋਕਦਾ ਕੌਣ ਆ? ਜਥੇਬੰਦੀਆਂ,
ਕਿਸਾਨ ਆਗੂ ਜਾਂ ਜਥੇਬੰਦੀਆਂ, ਬਿਲਕੁਲ।
ਇੱਥੇ ਮੈਨੂੰ ਇੱਕ ਪਿੰਡ ਦੇ ਮੁੰਡੇ ਨੇ ਦੱਸਿਆ, ਕਹਿੰਦਾ ਸਾਡੇ ਪਿੰਡ ਗੈਸ ਪਾਈਪ ਦੀ ਲੰਘਦੀ ਸੀਗੀ, ਲਾਈਨ ਲੰਘਦੀ ਸੀਗੀ, ਕਹਿੰਦਾ ਬਾਈ ਉਹ ਸਾਨੂੰ ਕਨਾਲ ਦਾ ਦਿੰਦੇ ਸੀ ਡੂਢ ਲੱਖ ਰੁਪਈਆ। ਕਹਿੰਦਾ ਜਥੇਬੰਦੀਆਂ ਕੋਲ ਮੈਂ ਗਿਆ, ਉਹ ਆ ਕੇ ਇਕੱਠੇ ਹੋ ਕੇ ਕਹਿੰਦਾ ਮੈਂ ਤੇਰਾਂ ਲੱਖ ਰੁਪਈਆ ਕਨਾਲ ਦਾ ਲਿਆ। ਜੇ ਕੱਲੇ ਕੱਲੇ ਹੋਵੋਗੇ ਤੁਹਾਨੂੰ ਪੁੱਛਣਾ ਕਿਹਨੇ, ਤੁਹਾਨੂੰ ਕੱਲੇ ਕੱਲੇ ਨੂੰ ਲਤਾੜਨਗੇ, ਲੁੱਟਣਗੇ, ਕੁੱਟਣਗੇ।
ਹੂੰ
ਜੇ ਜਥੇਬੰਦਕ ਹੋਵਾਂਗੇ, ਇਕੱਠੇ ਹੋਵਾਂਗੇ, ਕੋਈ ਪਿੰਡ ਦੀ ਜਥੇਬੰਦੀ ਉਹਦੇ ਨਾਲ ਜੁੜ ਜਾਓ ਜੇ ਬਚਣਾ।
ਜੀ
ਸਾਨੂੰ ਦਿੱਲੀ ਮੋਰਚਾ ਕੌਣ ਜਿਤਾ ਕੇ ਲਿਆਇਆ?
ਹੂੰ
ਕੋਈ ਸਿਆਸੀ ਆਗੂ, ਕੋਈ ਸਿਆਸੀ ਧਿਰ, ਕੋਈ ਸਰਕਾਰ? ਲੋਕ, ਲੋਕਾਂ ਦਾ ਇਕੱਠ ਜਥੇਬੰਦਕ ਰੂਪ ਦੇ ਵਿੱਚ। ਸੋਡਾ ਪੰਜਾਬ ਦਾ ਮਸਲੇ ਦਾ ਹੱਲ ਇੱਕੋ ਹੀ ਗੱਲ 'ਚ ਪਿਆ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਬੰਦੇ ਨਾਲ, ਕਿਸੇ ਜਥੇਬੰਦੀ ਨਾਲ ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ ਜੇ ਬਚਣਾ ਤਾਂ।
ਹੂੰ ਹੂੰ lakha Sidhana ਵੀ ਜਾ ਰਿਹਾ ਫਿਰ ਦਿੱਲੀ।
ਬਿਲਕੁਲ ਤੇਰਾਂ ਤਰੀਕ ਨੂੰ, ਤੇਰਾਂ ਫਰਵਰੀ ਨੂੰ ਜਿਹੜੀਆਂ ਜਥੇਬੰਦੀਆਂ ਜਾ ਰਹੀਆਂ, ਦੇਖੋ ਮੈਂ ਮੈਂ ਪੰਜਾਬ ਦੇ ਹਰ ਉਸ ਬੰਦੇ ਦੇ ਨਾਲ ਆ ਜਿਹੜਾ ਬੰਦਾ ਲੜਾਈ ਲੜ ਰਿਹਾ।
ਹੂੰ ਹੂੰ
ਮੇਰੇ ਵਿਚਾਰ ਕੇ ਮਤਭੇਦ ਲੱਖੇ ਦੇ ਕਿਸੇ ਨਾਲ ਵੀ ਹੋ ਸਕਦੇ ਆ, ਉਹ ਵਿਚਾਰਾਂ ਦੀ ਲੜਾਈ ਆ, ਕੋਈ ਗੱਲ ਨਹੀਂ। ਉਹ ਸਾਨੂੰ ਛੱਬੀ ਸਤਾਈ ਤੋਂ ਬਾਅਦ ਹੀ ਬਹੁਤ ਕੁਝ ਕਿਹਾ ਗਿਆ, ਪਰ ਅਸੀਂ ਇੱਕ ਵੀ ਸ਼ਬਦ ਨਾ ਅੱਜ ਨਾ ਪਹਿਲਾਂ ਨਾ ਬੋਲਣਾ ਨਾ ਬੋਲੇ ਆ, ਕਿਉਂਕਿ ਉਦੋਂ ਵੀ ਮੇਰੇ ਦਿਮਾਗ ਦੇ ਵਿੱਚ ਇੱਕ ਗੱਲ ਸੀ ਵੀ ਪੰਜਾਬ ਜਿੱਤਣਾ ਚਾਹੀਦਾ। ਜੇ ਪੰਜਾਬ ਹਾਰ ਗਿਆ, ਲੋਕਾਂ ਦਾ ਮਨੋਬਲ ਟੁੱਟ ਜਾਣਾ, ਲੋਕਾਂ ਨੇ ਮੁੜ ਕੇ ਉੱਠ ਕੇ ਲੜਨ ਲਈ ਤਿਆਰ ਨਹੀਂ ਹੋਣਾ। ਅੱਜ ਹੀ ਮੇਰੀ ਸੋਚ ਹੈ ਕਿ ਸਾਡੇ ਤੇ ਹਮਲੇ ਤੇ ਹਮਲਾ, ਹਮਲੇ ਤੇ ਹਮਲਾ ਹੋ ਰਿਹਾ ਹੈ, ਦੁਸ਼ਮਣ ਲਗਾਤਾਰ ਗੁੱਝੇ ਹਮਲੇ ਕਰ ਰਿਹਾ ਹੈ, ਸਾਡੀਆਂ ਜ਼ਮੀਨਾਂ ਖੋਹਣ ਦੀ, ਸਾਡਾ ਪਾਣੀ ਖਤਮ ਕਰਨ ਦੀ, ਜ਼ਹਿਰੀਲਾ ਕੀਤਾ ਜਾ ਰਿਹਾ, ਖੋਹਿਆ ਵੀ ਜਾ ਰਿਹਾ, ਮੁਕਾਇਆ ਵੀ ਜਾ ਰਿਹਾ, ਸਾਡੀ ਬੋਲੀ ਵੀ ਮਾਰੀ ਜਾ ਰਹੀ ਹੈ, ਇਤਿਹਾਸ ਵੀ ਮਾਰਿਆ ਜਾ ਰਿਹਾ, ਇਸ ਸੱਭਿਅਤਾ ਨੂੰ ਖਤਮ ਕੀਤਾ ਜਾ ਰਿਹਾ, ਸਾਡੀਆਂ ਨਸਲਾਂ ਨੂੰ ਤਬਾਹ ਕੀਤਾ ਜਾ ਰਿਹਾ। ਅੱਜ ਹੀ ਮੈਂ ਕਹਿੰਦਾ ਆਪਦੇ ਬੰਦਿਆਂ ਦੇ ਖਿਲਾਫ ਮੋਰਚਾ ਖੋਲ੍ਹਣ ਦੀ ਬਜਾਏ ਅਸੀਂ ਇਕੱਠੇ ਹੋ ਕੇ ਸਾਡਾ ਮੋਰਚਾ ਆਪਣੇ ਦੁਸ਼ਮਣ ਦੇ ਖਿਲਾਫ ਹੋਣਾ ਚਾਹੀਦਾ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ।